ਚਾਹੀਏ ਨੇ।
ਦੇਖੋ, ਤੁਸੀਂ ਇਹ ਗੱਲ ਵੀ ਤਾਂ ਨਾਲ ਸੋਚੋ ਕਿ ਵੀ ਜੇ ਪਿਛਲੀ ਲੋਕ ਸਭਾ ਨਾਲ ਕੰਪੇਅਰ ਕਰੀਏ ਤਾਂ ਪਿਛਲੀ ਵਾਰ ਸਿਰਫ ਮੈਂ ਇਕੱਲਾ ਸੀ ਤੇ 7.5% ਵੋਟ ਸੀ, ਤੇ ਇਸ ਵਾਰ ਤਿੰਨ ਨੇ, ਜਿਹਦੇ ਚੋਂ ਸੰਗਰੂਰ 1.75 ਲੱਖ ਦੇ ਕਰੀਬ ਵੋਟਾਂ ਨਾਲ ਜਿਹੜਾ ਸਾਡਾ ਗੜ੍ਹ ਹੈ, ਉੱਥੇ ਦੋ ਵੱਡੇ ਵੱਡੇ ਦਿੱਗਜ ਆਪਣੇ ਆਪ ਨੂੰ ਕਹਾਉਂਦੇ ਸੀ, ਉਹ ਆ ਰਹੇ ਨੇ। ਇਸ ਵਾਰ ਸਾਡੀ 26% 30, 26.30% ਵੋਟ ਹੈ। ਕਾਂਗਰਸ 40 ਤੋਂ 26 ਤੇ ਆਈ ਹੈ। ਬੀਜੇਪੀ ਖਤਮ ਹੋ ਗਈ, ਦੋ ਦੋ ਸੀ ਉਹਨਾਂ ਦੇ, ਇੱਕ ਅਸੀਂ ਨੇ ਜਿਹੜਾ ਹੁਸ਼ਿਆਰਪੁਰ ਵਾਲਾ ਜਿਹੜਾ ਉਹਨਾਂ ਦਾ ਗੜ੍ਹ ਸੀਗਾ, ਉਹ ਤੋੜਿਆ। ਅਨੰਦਪੁਰ ਸਾਹਿਬ ਇੱਕ ਪੜ੍ਹਿਆ ਲਿਖਿਆ ਯੂਨੀਵਰਸਿਟੀ ਲੈਵਲ ਦਾ ਸਟੂਡੈਂਟ, ਪੋਲਿਟਿਕਸ ਚੋਂ ਆਇਆ ਹੋਇਆ, ਬਹੁਤ ਵਧੀਆ ਬੁਲਾਰਾ ਸਾਡੀ ਪਾਰਟੀ ਦਾ ਕੰਗ ਸਾਹਿਬ, ਉਹਨਾਂ ਨੇ ਇਹ ਅਨੰਦਪੁਰ ਸਾਹਿਬ ਜਿਹੜਾ ਉਹ ਕੀਤਾ। ਸੋ ਅਸੀਂ ਬਾਕੀ ਸਮੀਖਿਆ ਵੀ ਕਰ ਰਹੇ ਹਾਂ। ਉਮੀਦ ਹਮੇਸ਼ਾ ਵੱਡੀ ਰੱਖੀ ਦੀ ਹੁੰਦੀ ਹੈ, ਉਮੀਦ ਤੇ ਦੁਨੀਆ ਕਾਇਮ ਹੈ। ਆਪਣੇ ਮੁਲਕ 'ਚ ਇਹ ਹੈ ਨਾ ਕਿ ਜੇ ਤੋਪ ਦਾ ਲਾਇਸੈਂਸ ਮੰਗੋਗੇ ਤਾਂ ਲਾਇਸੈਂਸ ਜਿਹੜਾ ਉਹ ਪਿਸਤੌਲ ਦਾ ਮਿਲਦਾ ਹੈ। ਜੇ ਪਹਿਲੀ ਪਿਸਤੌਲ ਦਾ ਅਪਲਾਈ ਕਰ ਦੋਗੇ, ਗਲੇਲ ਦਾ ਵੀ ਨਹੀਂ ਦਿੰਦੇ। ਸੋ ਇਸ ਕਰਕੇ ਅਸੀਂ ਮਿਹਨਤ ਪੱਖੋਂ ਕੋਈ ਕਮੀ ਨਹੀਂ ਛੱਡੀ। ਤੁਸੀਂ ਤੁਹਾਡੇ ਕੈਮਰਾ ਰਾਹੀਂ ਤੁਸੀਂ ਬਹੁਤ ਸਾਰਾ ਚੀਜ਼ ਦਿਖਾਉਂਦੇ ਰਹੇ ਹੋ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਪਰ ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਮਾਲਕ ਜਿਹੜਾ ਲੋਕਤੰਤਰ 'ਚ ਉਹ ਲੋਕ ਨੇ। ਤੇ ਅਸੀਂ ਐਨਾਲਿਸਿਸ ਕਰ ਰਹੇ ਹਾਂ ਵਿਕਾਸ ਕਾਰਜ, ਕਿਉਂਕਿ 2.5 ਮਹੀਨਿਆਂ ਦਾ ਇਲੈਕਸ਼ਨ ਕੋਡ ਸੀਗਾ, ਬਹੁਤ ਲੰਬਾ ਇਲੈਕਸ਼ਨ ਕੋਡ ਸੀ, ਜਿਹਦੇ ਕਰਕੇ ਸਾਰੇ ਕੰਮ ਰੁਕ ਗਏ। ਸੋ ਮੈਂ ਅਗਲੇ ਦਿਨ ਹੀ, ਇਲੈਕਸ਼ਨ ਤੋਂ ਅਗਲੇ ਦਿਨ ਹੀ ਮੈਂ ਅਫਸਰ ਬੁਲਾਏ ਤੇ ਕਿਹੜੇ ਕਿਹੜੇ ਕੰਮ ਰੁਕੇ ਪਏ ਨੇ ਜਿਹਨੂੰ ਇਮੀਡੀਏਟਲੀ ਸ਼ੁਰੂ ਕਰੀਏ। ਜਿਵੇਂ ਕਿ ਹੁਣੇ ਅਸੀਂ ਕੱਲ੍ਹ ਹੀ ਜਿਹੜਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ 91 ਕਰੋੜ ਰੁਪਇਆ ਜਾਰੀ ਕੀਤਾ ਤਾਂ ਕਿ ਬੱਚਿਆਂ ਦੀ ਪੜ੍ਹਾਈ 'ਚ ਕੋਈ ਜਿਹੜਾ ਦਿੱਕਤ ਨਾ ਆਵੇ, ਠੀਕ ਹੈ ਨਾ? ਸੋ ਅਸੀਂ ਸਰਕਾਰ ਨਾਲ, ਕੇਂਦਰ ਸਰਕਾਰ ਨੇ ਆਪਣਾ ਹਿੱਸਾ ਕਦੋਂ ਪਾਉਣਾ ਹੈ, ਕਦੋਂ ਦੇਣਾ ਹੈ, ਅਸੀਂ ਆਪ ਹੀ ਆਪਸ ਕਰਦੇ ਰਵਾਂਗੇ, ਪਰ ਕਿਸੇ ਬੱਚੇ ਦਾ ਕਰੀਅਰ ਇਸ ਕਰਕੇ ਉਹਦਾ ਸਾਲ ਜਾਂ ਕਰੀਅਰ ਨਾ ਮਾਰਿਆ ਜਾਵੇ ਕਿ ਕੋਈ ਪੈਸੇ ਨਹੀਂ ਆਏ ਫੀਸ ਦੇ ਜਾਂ ਜੋ ਹਨਾ। ਸੋ 50% ਇਮੀਗ੍ਰੇਸ਼ਨ ਦੇ, ਕੈਨੇਡਾ ਜਾਣ ਦੀ ਇਮੀਗ੍ਰੇਸ਼ਨ ਦੇ ਘੱਟ ਹੋਏ ਨੇ, ਕਿਉਂਕਿ ਇੱਥੇ ਪੀਟੀਯੂ ਦੀ, ਪੰਜਾਬ ਟੈਕਨੀਕਲ ਯੂਨੀਵਰਸਿਟੀ, ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਅਸੀਂ ਡਾਟਾ ਦੇਵਾਂਗੇ ਕਿ ਇੱਥੋਂ ਦੇ ਜਿਹੜੇ ਟੈਕਨੀਕਲ ਕਾਲਜ ਨੇ, ਸਕਿੱਲ ਡਿਵੈਲਪਮੈਂਟ ਵਾਲੇ, ਕਿੰਨਾ ਉਹਦੇ 'ਚ ਹਾਜ਼ਰੀਆਂ ਜਿਹੜੀਆਂ ਜਾਂ ਮੈਕਸੀਮਮ ਨਹਿਰੀ ਪਾਣੀ ਜਿਹੜਾ ਅਸੀਂ ਖੇਤਾਂ 'ਚ ਪਹੁੰਚਾਤਾ ਹੁਣ ਤੱਕ। ਮੈਂ ਤੁਹਾਡੇ ਜਰੀਏ ਬੇਨਤੀ ਵੀ ਕਰੂੰਗਾ ਕਿ ਨਹਿਰੀ ਪਾਣੀ ਨੂੰ ਇਸਤੇਮਾਲ ਕਰੋ, ਟਿਊਬਵੈੱਲ ਬੰਦ ਕਰ ਦਿਓ। ਜੇ ਲਾਈਟ ਹੈਗੀ ਵੀ ਹੈ ਤਾਂ ਵੀ ਇਹ ਨਾ ਕੋਸ਼ਿਸ਼ ਕਰੋ ਕਿ ਨਹਿਰੀ ਵੀ ਆਈ ਜਾਂਦਾ, ਟਿਊਬਵੈੱਲ ਵੀ ਚਲਾ ਰੱਖਿਆ ਹਨਾ, ਤਾਂ ਕਿ ਆਪਾਂ ਥੱਲੋਂ ਧਰਤੀ ਦੇ ਜਿਹੜਾ ਪਾਣੀ ਬਚਾ ਸਕੀਏ। ਔਰ ਕੋਈ ਐਸੀ ਗੱਲ ਨਹੀਂ, ਪਾਣੀ ਉੱਪਰ ਆ ਸਕਦਾ, ਪਰ ਸਾਡੇ ਵਾਸਤੇ, ਇਹਦੇ ਵਾਸਤੇ ਸੋਸ਼ਲ ਸਾਰਾ ਸਾਨੂੰ ਸਾਰਿਆਂ ਨੂੰ ਰਲ ਕੇ ਕੰਮ ਕਰਨਾ ਪਊ, ਕੱਲੀਆਂ ਸਰਕਾਰਾਂ ਤੇ ਨਹੀਂ ਛੱਡਣਾ।
ਮਾਨ ਸਾਹਿਬ, ਅੰਮ੍ਰਿਤਸਰ ਦਾ ਵਿਧਾਇਕ ਦਾ ਬਿਆਨ ਹੈ ਨਸ਼ੇ ਨੂੰ ਲੈ ਕੇ, ਇੱਕ ਮਿੰਟ, ਅੰਮ੍ਰਿਤਸਰ ਦੇ ਵਿਧਾਇਕ ਦਾ
ਸਰ, ਤੁਸੀਂ ਫੀਡਬੈਕ ਲੈ ਰਹੇ ਹੋ।
ਤੇ ਪੰਚਾਇਤ ਦੀਆਂ, ਨਗਰ ਨਿਗਮ ਦੀਆਂ ਨਗਰ ਕੌਂਸਲਾਂ ਦੀਆਂ ਜਿਹੜੀਆਂ ਡਿਊ ਪਈਆਂ ਨੇ, ਜੋ ਤਾਂ ਲੋਕਤੰਤਰ ਦੇ ਮੁਤਾਬਕ, ਉਹ ਤਾਂ ਸਾਡਾ ਡੈਮੋਕ੍ਰੇਸੀ ਦੇ ਮੁਤਾਬਕ ਜੋ ਵੀ ਇਲੈਕਸ਼ਨ ਜਿਹੜੀ ਹੈ, ਇਲੈਕਸ਼ਨ ਕਮਿਸ਼ਨ ਜਦੋਂ ਵੀ ਕਹੂਗਾ, ਵਾਰਡਬੰਦੀ ਵਗੈਰਾ ਚੱਲ ਰਹੀ ਹੈ, ਕਿਉਂਕਿ ਪਹਿਲਾਂ ਨੈਸ਼ਨਲ ਇਲੈਕਸ਼ਨ ਆ ਗਈ ਸੀ, ਇਸ ਕਰਕੇ ਉਹਨੂੰ ਅੱਗੇ ਪਾਤਾ ਸੀ, ਜਲਦੀ ਉਹ ਵੀ ਹੋ ਜਾਣੀ।
ਮਾਨ ਸਾਹਿਬ, ਤੁਸੀਂ ਲਗਾਤਾਰ ਫੀਡਬੈਕ ਲੈ ਰਹੇ ਹੋ, ਉਹਨੂੰ ਲੈ
कंगना रनौत को जिस तरीके से सीआईएसएफ जवान की तरफ से चांटा मारा गया, उसके बाद ये आया कि खालिस्तानी है पंजाब।
ਦੇਖੋ, ਪਤਾ ਕੀ ਹੈ? ਦੇਖੋ, ਉਹ ਇੱਕ ਗੁੱਸਾ, ਉਹਨੇ ਪਹਿਲਾਂ ਇਸ ਤਰ੍ਹਾਂ ਦਾ ਬੋਲਿਆ ਹੋਇਆ ਤੇ ਉਹਦਾ ਗੁੱਸਾ ਕਿਤੇ ਨਾ ਕਿਤੇ ਉਸ ਕੁੜੀ ਦੇ ਦਿਲ 'ਚ ਹੋਣਾ, ਹੋਣਾ ਨਹੀਂ ਚਾਹੀਦਾ ਸੀ ਇਸ ਤਰ੍ਹਾਂ, ਹੈਨਾ? ਪਰ ਉਹਦੇ ਜਵਾਬ ਦੇ ਵਿੱਚ ਇੱਕ ਪਬਲਿਕ ਫਿਗਰ ਹੋਣ ਦੇ ਨਾਤੇ, ਭਾਵੇਂ ਉਹ ਫਿਲਮ ਸਟਾਰ, ਭਾਵੇਂ ਉਹ ਇਲੈਕਟਡ ਐਮਪੀ ਬਣ ਗਏ ਹੋਣ, ਇਹ ਕਹਿਣਾ ਕਿ ਸਾਰਾ ਪੰਜਾਬ ਹੀ ਅੱਤਵਾਦੀ ਹੈ, ਸਾਰਾ ਪੰਜਾਬ 'ਚ ਅੱਤਵਾਦ, ਇਹ ਮਤਲਬ ਇਹ ਗਲਤ ਹੈ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਸਾਰੇ, ਉਹ ਪੰਜਾਬ ਹੈ ਜਿਹਨੇ ਦੇਸ਼ ਲੈ ਕੇ ਦਿੱਤਾ ਹੈ, ਉਹ ਪੰਜਾਬ ਹੈ ਜਿਹੜਾ ਦੇਸ਼ ਦਾ ਪੇਟ ਪਾਲਦਾ। ਅੱਜ ਵੀ 130 ਲੱਖ ਮੀਟ੍ਰਿਕ ਟਨ ਕਣਕ ਦੇਊਂਗਾ ਹੁਣ ਐਸੇ ਸੀਜ਼ਨ 'ਚ ਦੇਸ਼ ਨੂੰ, 220 ਲੱਖ ਮੀਟ੍ਰਿਕ ਟਨ ਚਾਵਲ ਦੇਵਾਂਗੇ। ਅਸੀਂ ਦੇਸ਼ ਦਾ ਢਿੱਡ ਭਰਦੇ ਹਾਂ। ਅਸੀਂ ਕੁਰਬਾਨੀਆਂ, ਅੱਜ ਵੀ ਸਾਡੇ ਜਿਹੜੇ ਨੌਜਵਾਨ ਨੇ ਉਹ ਕਾਰਗਿਲ ਤੋਂ ਲੈ ਕੇ ਮਾਈਨਸ ਤੇ ਪਲੱਸ ਡਿਗਰੀ, ਜਿਹੜੇ ਮਾਈਨਸ 50 ਦੇ ਵਿੱਚ ਤਾਂ ਜਦੋਂ ਠੰਡ ਦੇ ਵਿੱਚ ਕਾਰਗਿਲ 'ਚ ਖੜੇ ਹੁੰਦੇ ਨੇ, ਤੇ ਆਹ ਹੁਣ ਤੇ ਜੂਨ 'ਚ ਗੰਗਾ ਨਗਰ ਤੇ ਜੈਸਲਮੇਰ ਦੇ ਟਿੱਬਿਆਂ 'ਚ ਪਲੱਸ 50 ਦੇ ਵਿੱਚ ਖੜੇ ਨੇ। ਸੋ ਅਸੀਂ ਦੇਸ਼ ਦੀ ਰੱਖਿਆ ਕਰਨ ਵਾਲੇ ਤੇ ਦੇਸ਼ ਨੂੰ ਮਤਲਬ ਇੱਥੇ ਤੱਕ ਆਜ਼ਾਦੀਆਂ ਦਿਵਾਉਣ ਵਾਲੇ ਲੋਕ ਆ, ਤੇ ਤੁਸੀਂ ਇੱਕ ਹਰੇ ਗੱਲ ਤੇ ਕਹਿ ਦਿੰਦੇ ਹੋ ਅੱਤਵਾਦੀ ਨੇ, ਵੱਖਵਾਦੀ ਨੇ। ਕਿਸਾਨ ਬਹਿ ਜਾਣ, ਇਹ ਅੱਤਵਾਦੀ ਨੇ, ਕੋਈ ਵੀ ਉਹਨਾਂ ਦੇ ਵਿਰੁੱਧ ਕੋਈ ਬਹਿ ਜਾਏ, ਅੱਤਵਾਦੀ ਨੇ, ਵੱਖਵਾਦੀ ਨੇ। ਸੋ ਇਸ ਤਰ੍ਹਾਂ ਗਲਤ ਗੱਲ ਹੈ। ਪੰਜਾਬ ਜਿਹੜਾ ਉਹ ਦੇਸ਼ ਦਾ ਧੁਰਾ ਹੈ, ਸੋ ਧੁਰਾ ਸਹੀ ਰਹੂਗਾ ਤਾਂ ਦੇਸ਼ ਸਹੀ ਰਹੂਗਾ।
ਮਾਨ ਸਾਹਿਬ, ਪ੍ਰਧਾਨ ਮੰਤਰੀ ਨੇ ਪਹਿਲੀ ਹੀ ਮੀਟਿੰਗ ਦੇ ਵਿੱਚ
ਮਾਨ ਸਾਹਿਬ, ਤੁਸੀਂ ਲਗਾਤਾਰ ਫੀਡਬੈਕ ਲੈ ਰਹੇ ਹੋ ਤੇ ਤੁਹਾਡੇ ਕੋਲ ਫੀਡਬੈਕ ਆ ਰਹੇ ਆ। ਇੱਕ ਗੱਲ ਇਹ ਵੀ ਆ ਰਹੀ ਹੈ ਕਿ ਬਹੁਤ ਸਾਰੇ ਜਿਹੜੀਆਂ ਸਰਕਾਰ ਦੀ ਨੀਤੀਆਂ ਸੀਗੀਆਂ, ਉਹਨੂੰ ਉਸ ਤਰ੍ਹਾਂ ਡਿਲੀਵਰ ਵਿੱਚ ਨਹੀਂ ਗਿਆ ਜਾਂ ਫਿਰ ਕੋਈ ਅਫਸਰਸ਼ਾਹੀ ਦੇ ਪੱਧਰ ਦੇ ਉੱਤੇ ਕਿ ਉਹ ਵੀ ਕੋਈ ਸੁਧਾਰ ਕਰਨ ਜਾ ਰਹੇ ਹੋ ਜਾਂ ਮੰਤਰੀ ਮੰਡਲ ਦੇ ਵਿੱਚ?
ਨਹੀਂ, ਦੇਖੋ, ਸਾਡੇ ਵੱਲੋਂ ਕੋਈ ਵੀ ਪਾਲਿਸੀ ਇਦਾਂ ਦੀ ਨਹੀਂ ਹੈਗੀ ਜਿਹੜੀ ਐਂਟੀ ਪੀਪਲ ਬਣਾਈ ਗਈ ਹੋਵੇ, ਠੀਕ ਹੈ ਨਾ? ਅਸੀਂ ਤਾਂ ਸਗੋਂ ਹੋਰ ਕੋਸ਼ਿਸ਼ ਕਰਦੇ ਹਾਂ ਕਿ ਇਹਨੂੰ ਜੋ ਪ੍ਰੋ ਪੀਪਲ ਪਾਲਿਸੀਜ਼ ਨੇ ਉਹਨਾਂ ਨੂੰ ਵਧਾਇਆ ਜਾਵੇ। ਹੋ ਸਕਦਾ ਕੋਈ ਕਿਤੇ ਕਿਸੇ ਲੈਵਲ ਤੇ ਜਾਂ ਸਾਡੇ ਐਮਐਲਏ ਲੈਵਲ ਤੇ ਜਾਂ ਕਿਸੇ ਲੈਵਲ ਤੇ ਉਹ ਅਸੀਂ ਪਹੁੰਚਾਉਣ ਚ ਕਾਮਯਾਬ ਨਾ ਹੋਏ ਹੋਈਏ, ਸੋ ਅਗਲੀ ਵਾਰ ਕਰ ਲਾਂਗੇ, ਕੋਈ ਗੱਲ ਨਹੀਂ। ਪਰ ਮੇਰਾ ਇੱਕੋ ਮਕਸਦ ਹੈ, ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣਾ ਹੈ, ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣਾ ਹੈ। ਉਹਦੇ ਚ ਮੈਂ ਇਹਨੂੰ ਪੋਜ਼ਿਟਿਵ ਲੈਣਾ ਕਿ 35 ਲੱਖ 20 ਹਜ਼ਾਰ ਵੋਟਾਂ ਪਈਆਂ, ਕਾਂਗਰਸ ਨੂੰ 35 50 ਪਈਆਂ, 30,000 ਵੋਟ ਦਾ ਫਰਕ ਹੈ ਸਿਰਫ। ਪਰ ਕਈ ਵਾਰੀ ਲੋਕ ਨਾ ਜਿਤਾਉਂਦੇ ਹੁੰਦੇ ਨੇ, ਨਾ ਹਰਾਉਂਦੇ ਹੁੰਦੇ ਨੇ, ਸਿਰਫ ਚੇਤਾਉਂਦੇ ਹੁੰਦੇ ਨੇ, ਦੱਸਦੇ ਹੁੰਦੇ ਨੇ ਕਿ ਅਸੀਂ ਆਹ ਇੱਥੇ ਠੀਕ ਕਰ ਲਓ, ਕਰ ਲਾਂਗੇ। ਜਿਹਨੇ ਕੋਈ ਗਲਤੀ ਨਹੀਂ ਕੀਤੀ, ਇਹਦਾ ਮਤਲਬ ਫਿਰ ਉਹਨੇ ਕੋਈ ਕੰਮ ਵੀ ਨਹੀਂ ਕੀਤਾ। ਸੋ ਅਸੀਂ ਪਿਛਲੀ ਵਾਰ ਨਾਲੋਂ ਆਪਾਂ ਤੇ ਬਾਕੀ ਪੂਰੇ ਦੇਸ਼ 'ਚ ਦੇਖੋ ਤੁਸੀਂ ਕੀ ਹਾਲ ਹੈ। ਪੂਰੇ ਦੇਸ਼ ਦੇ ਵਿੱਚ ਮਤਲਬ ਜਿਹੜੇ ਕਹਿੰਦੇ ਸੀ 400 ਪਾਰ, 400 ਪਾਰ, 240 ਤੇ ਰਹਿ ਗਏ। ਤੇ ਵੱਡੇ ਵੱਡੇ ਆਰ.ਕੇ. ਸਿੰਘ ਵਰਗੇ ਜਾਂ ਸਮ੍ਰਿਤੀ ਇਰਾਨੀ ਵਰਗੇ, ਈਵਨ ਅਯੋਧਿਆ ਜਿੱਥੇ ਉਹਨਾਂ ਨੇ ਭਗਵਾਨ ਸ਼੍ਰੀ ਰਾਮ ਦਾ ਮੰਦਿਰ ਬਣਾਇਆ, ਫੈਜ਼ਾਬਾਦ ਸੀਟ ਹਾਰ ਗਏ। ਸੋ ਹੁਣ ਉਹ ਪਹਿਲਾਂ ਵਾਲਾ ਜਿਹੜਾ ਔਰਾ ਸੀਗਾ ਜਾਂ ਪਹਿਲਾਂ ਵਾਲਾ ਜਿਹੜਾ ਧਮਕੀ ਦਿੰਦੇ ਸੀ ਗੱਲ ਗੱਲ ਤੇ, ਤੇਰੀ ਸਰਕਾਰ ਤੋੜ ਦਿਆਂਗੇ, ਤੁਹਾਨੂੰ ਆਹ ਕਰ ਦਿਆਂਗੇ, ਉਹ ਤਾਂ ਨਹੀਂ ਚੱਲਣਾ ਹੁਣ, ਠੀਕ ਹੈ ਨਾ? ਹੁਣ ਤਾਂ ਇਹ ਹੈ ਵੀ ਉਹਨੂੰ ਹਰ ਗੱਲ ਤੇ ਇਹ ਦੇਖਣਾ ਪਿਆ। ਆਉਣ ਸਾਰ ਹੀ ਉਹਨਾਂ ਨੇ ਮੁੱਦਾ ਉਠਾਤਾ ਜੋ ਅਸੀਂ ਵੀ ਕਹਿੰਦੇ ਸੀਗੇ, ਅਗਨੀਵੀਰ ਵਾਲਾ। ਕਿ ਅਗਨੀਵੀਰ ਬਾਰੇ ਦੱਸੋ ਕਿ 3 ਸਾਲਾਂ 'ਚ ਜਵਾਕ ਨੂੰ ਰਿਟਾਇਰ ਕਰਕੇ ਸਾਬਕਾ ਬਣਾ ਦੋਗੇ? 18 ਸਾਲ ਦਾ ਭਰਤੀ ਕੀਤਾ, 22 ਸਾਲ ਦਾ ਤੁਸੀਂ ਘਰੇ ਭੇਜਤਾ, ਐਕਸ ਹੋ ਗਿਆ ਬਸ ਉਹ ਜ਼ਿੰਦਗੀ। ਅੱਛਾ, 22 ਸਾਲ ਦੇ ਬੱਚੇ ਦਾ ਜੇ ਇੱਥੇ ਪੜ੍ਹਾਈ ਅਗਲੀ ਕਰਦੇ ਹੁੰਦੇ ਨੇ ਕਿ ਮੈਂ ਆਈਏਐਸ ਬਣਨਾ, ਆਈਪੀਐਸ ਬਣਨਾ। ਸੋ ਇਸ ਤਰ੍ਹਾਂ ਦੀਆਂ ਜਿਹੜੇ ਆਰਮੀ ਨੂੰ ਵੀ ਰੈਂਟ ਤੇ ਲੈਣ ਵਾਲਾ ਕੰਮ ਹੋ ਗਿਆ ਵੀ ਆਰਮੀ ਰੈਂਟ ਤੇ 3 ਸਾਲ ਵਾਸਤੇ। ਸੋ ਇਸ ਤਰ੍ਹਾਂ ਜਿਹੜੀਆਂ ਮਨਮਾਨੀਆਂ ਹੋਈਆਂ ਨੇ ਪਹਿਲਾਂ, ਉਹ ਵਾਪਸ ਲੈਣੀਆਂ ਪੈਣਗੀਆਂ ਤੇ ਕਿਸਾਨਾਂ ਵਾਲਾ ਜਿਹੜਾ ਐਮਐਸਪੀ ਵਾਲਾ ਬਿੱਲ ਹੈ, ਉਹਦੇ ਬਾਰੇ ਵੀ ਦੱਸਣਾ ਪਊਗਾ।
ਮਾਨ ਸਾਹਿਬ।
वो तो पहले से है, वो रुकी हुई थी उसके मतलब कोर्ट की वजह से। तो वो तो किसान निधि तो पहले से ही इनकी स्कीम थी, वो जारी कर दिया है। तो हमारा पोस्ट मैट्रिक का रुका हुआ था, हमने 91 करोड़ हमने जारी कर दिया। तो मैं नहीं चाहता एक भी पैसा इस वजह से रुके कि मेरे साइन नहीं हुए या मीटिंग नहीं हुई किसी लेवल पर। कल भी पावर की और फाइनेंस की मीटिंग है बहुत बड़ी। कल पूरा दिन हम पंजाब के फाइनेंसेस के लिए और पंजाब में क्योंकि आने वाले दिन बिजली से संबंधित हैं, चाहे वो डोमेस्टिक हो, चाहे वो खेतों वाली हो, चाहे वो इंडस्ट्री वाली हो, तो हम उसके लिए पूरा वचनबद्ध हैं। हमारे पास सरप्लस बिजली है, हम कई स्टेटों को हम दे चुके हैं, तो नेशनल एक्सचेंज से वापस भी ले सकते हैं। तो बड़ी अच्छी प्लानिंग से चल रहे हैं और ਕੋਈ ਵੀ ਇਦਾਂ ਦਾ ਡਿਸੀਜਨ ਜਿਹੜਾ ਕਿ ਲੋਕਾਂ ਨੂੰ ਕਿਸੇ ਵੀ ਤਰੀਕੇ ਨਾਲ ਪ੍ਰਭਾਵਿਤ ਕਰਦਾ ਹੋਵੇ, ਅਸੀਂ ਲੈਂਦੇ ਨਹੀਂ। ਅਸੀਂ ਲੋਕਾਂ ਨੂੰ ਇਹ ਕਹਿ ਕੇ ਵੋਟਾਂ ਲਈਆਂ ਹੋਈਆਂ ਨੇ ਕਿ ਭਾਈ ਅਸੀਂ ਤੁਹਾਡੇ ਨਾਲ ਘਰਾਂ ਤੋਂ ਆ ਰਵਾਂਗੇ। ਉਸ ਅਗਲੇ ਅਗਲੇ ਦਿਨ ਮੈਂ ਤਾਂ ਆਫਿਸ ਦੇ ਵਿੱਚ ਆ ਗਿਆ ਸੀਗਾ। ਸੋ ਮੈਂ ਕੰਮ ਤੇ ਆ ਤੇ ਨਾਲ ਨਾਲ ਐਨਾਲਿਸਿਸ ਬਹੁਤ ਜ਼ਰੂਰੀ ਹੈ, ਆਤਮ ਮੰਥਨ ਬਹੁਤ ਜ਼ਰੂਰੀ ਹੈ ਕਿ ਕਿੱਥੇ ਕੋਈ ਕਮੀਆਂ ਰਹੀਆਂ। ਜਿੱਥੇ ਕਮੀਆਂ ਰਹੀਆਂ ਪੂਰੀਆਂ ਕਰਾਂਗੇ, ਜਿੱਥੇ ਵਧੀਆ ਖੂਬੀਆਂ ਰਹੀਆਂ ਕੋਈ, ਉਹਨਾਂ ਨੂੰ ਡਬਲ ਕਰਾਂਗੇ।
ਇਲੈਕਸ਼ਨ ਤੋਂ ਪਹਿਲੇ
ਨਹੀਂ, ਦੇਖੋ, ਉਹ ਕਹਿੰਦੇ ਸੀ 400 ਪਾਰ, ਕਿੰਨੀਆਂ ਆਈਆਂ? ਮੈਂ ਤੁਹਾਨੂੰ ਕਹਿੰਦਾ ਰਿਹਾ ਕਿ 200, 220, ਉਹ 240 ਆਈਆਂ। ਹੁਣ ਉਹ ਮੋਦੀ ਸਰਕਾਰ ਨਹੀਂ ਕਹਿੰਦੇ, ਹੁਣ ਐਨਡੀਏ ਸਰਕਾਰ ਕਹਿਣ ਲੱਗ ਗਈ। ਹੁਣ ਆਲੇ ਦੁਆਲੇ ਲੋਕਲ ਪਾਰਟੀਆਂ ਵਾਲੇ ਬੈਠੇ ਆ ਉਹਨਾਂ ਦੇ, ਤੋਂ ਘੱਟੋ ਘੱਟ ਇਹ ਤਾਂ ਅਹਿਸਾਸ ਹੋਇਆ ਨਾ ਉਹਨਾਂ ਨੂੰ ਕਿ ਉਹ ਆਪ ਇਕੱਲੇ ਜਿਹੜੇ ਨੇ ਉਹ ਬਹੁਮਤ ਦੇ ਅੰਕੜੇ ਚੋਂ 32 33 ਪਿੱਛੇ ਰਹਿ ਗਏ। ਤੇ ਹੁਣ ਮੈਂ ਤਾਂ ਕਹਿਣਾ ਕਿ ਸਰਕਾਰ ਵਧੀਆ ਹੋਣੀ ਚਾਹੀਦੀ, ਪਰ ਨਾਲ ਆਪੋਜੀਸ਼ਨ ਵੀ ਵਧੀਆ ਹੋਣੀ ਚਾਹੀਦੀ। ਆਪੋਜੀਸ਼ਨ ਵੀ ਇਸ ਵਾਰ ਬਹੁਤ ਸਟਰੋਂਗ ਹੈ ਤੇ ਮੈਨੂੰ ਲੱਗਦਾ ਕਿ ਜੋ ਤਾਨਾਸ਼ਾਹੀ ਇਹਨੇ ਪਹਿਲਾਂ ਕੀਤੀ ਹੈ, ਉਹ ਹੁਣ ਚੱਲਣੀ ਨਹੀਂ।
ਰਵਨੀਤ ਬਿੱਟੂ ਨੂੰ ਹਾਰਨ ਦੇ ਬਾਵਜੂਦ ਜਿਹੜਾ ਹੈ ਮੰਤਰੀ ਮੰਡਲ ਥਾਂ ਦਿੱਤੀ ਗਈ ਹੈ, ਕੋਈ ਫਾਇਦਾ ਹੋਏਗਾ ਪੰਜਾਬ ਨੂੰ?
16 16 ਬੰਦੇ ਇਹੋ ਜਿਹੇ ਨੇ ਜਿਹੜੇ ਹਾਰਨ ਦੇ ਬਾਵਜੂਦ ਉਸ ਮੰਤਰਾਲੇ 'ਚ ਆ ਗਏ, ਠੀਕ ਹੈ ਨਾ? ਤੇ ਇਹਨਾਂ ਦੇ ਵੱਡੇ ਵੱਡੇ ਸਮ੍ਰਿਤੀ ਇਰਾਨੀ ਵਰਗੇ ਹਾਰ ਗਏ, ਠੀਕ ਹੈ ਨਾ? ਅਰਜੁਨ ਮੁੰਡਾ ਜਿਹੜੇ ਖੇਤੀਬਾੜੀ ਮੰਤਰੀ ਸੀ, ਉਹ ਹਾਰ ਗਏ। ਸੋ ਇਹ ਤਾਂ ਹੁਣ ਉਹਨਾਂ ਦਾ ਕੰਮ ਹੈ ਕਿ ਉਹ ਕਿਸ ਤਰ੍ਹਾਂ ਆਪਣਾ ਕੈਬਨਿਟ ਬਣਾਉਂਦੇ ਨੇ, ਰਾਜ ਸਭਾ ਚੋਂ ਲੈ ਕੇ ਆਉਣਗੇ ਜਾਂ ਕਿਵੇਂ ਲੈ ਕੇ ਆਉਣਗੇ। ਪਰ ਇਹ ਹੈ ਕਿ ਮੇਰਾ ਤਾਂ ਇਹੀ ਹੈ, ਮੇਰਾ ਜਿਹੜਾ ਕੰਸਰਨ ਹੈ ਕਿ ਅੱਜ ਪਤਾ ਲੱਗ ਜਾਊਗਾ ਕਿਹਦੇ ਕੋਲੇ ਕਿਹੜਾ ਮੰਤਰਾਲਾ ਆ ਰਿਹਾ। ਮੈਂ ਚਾਹੁੰਦਾ ਕਿ ਵਧੀਆ ਬੰਦੇ ਜੇ ਮੰਤਰਾਲਿਆਂ ਦੇ ਵਿੱਚ ਮੰਤਰੀ ਬਣਦੇ ਨੇ, ਸਾਡਾ ਆਰਡੀਐਫ ਦਾ, ਸਾਡਾ ਐਨਐਚਐਮ ਦਾ, ਸਾਡਾ ਜਿੰਨਾ ਪੈਸਾ ਫਸਿਆ ਹੋਇਆ ਉਹਨੂੰ ਪੰਜਾਬ 'ਚ ਲਿਆ ਕੇ ਜਿਹੜਾ ਉਹ ਲੋਕਾਂ ਤੇ ਲਾਈਏ।
ਲੱਗਦਾ ਬਿੱਟੂ ਜੀ ਪੰਜਾਬ ਦਾ ਕੁਝ ਫਾਇਦਾ ਕਰਨਗੇ?
ਮੈਂ ਹੁਣ ਇਹ ਤਾਂ ਦੇਖੋ, ਹਾਈਪੋਥੈਟੀਕਲ ਕੁਐਸਚਨ ਹੈ।
ਮਾਨ ਸਾਹਿਬ, ਝੋਨੇ ਦੀ ਬਿਜਾਈ ਮਾਨ ਸਾਹਿਬ,
ਮੈਂ ਤਾਂ ਚਾਹੁੰਦਾ ਕਿ ਕਰਨ, ਜਦੋਂ ਪੰਜਾਬ ਦੀ ਰੋਟੀ ਖਾਂਦੇ ਆ, ਪੰਜਾਬ ਦਾ ਪਾਣੀ ਪੀਂਦੇ ਆ, ਪੰਜਾਬ ਦਾ ਜਿਹੜਾ ਹਵਾ 'ਚ ਸਾਹ ਲੈਂਦੇ ਆ, ਤਾਂ ਫਿਰ ਪੰਜਾਬ ਜੇ ਮੌਕਾ ਮਿਲੇ ਤਾਂ ਪੰਜਾਬ ਲਈ ਕਰਨਾ ਜ਼ਰੂਰੀ।
ਕੱਲ ਤੋਂ ਝੋਨੇ ਦੀ ਬਿਜਾਈ ਸ਼ੁਰੂ ਹੋ ਰਹੀ ਹੈ ਜੀ, ਬਿਜਲੀ ਡਿਪਾਰਟਮੈਂਟ ਨੂੰ ਲੈ ਕੇ ਕੀ ਤਿਆਰੀ ਔਰ ਨਹਿਰੀ ਡਿਪਾਰਟਮੈਂਟ ਨੂੰ?
ਕੱਲ ਦੀ ਮੇਰੀ ਮੀਟਿੰਗ ਵੀ ਹੈ ਬਿਜਲੀ ਡਿਪਾਰਟਮੈਂਟ ਨਾਲ। 11 ਤਰੀਕ ਤੋਂ 6 ਜ਼ਿਲ੍ਹਿਆਂ 'ਚ ਸ਼ੁਰੂ ਹੋ ਰਹੀ ਹੈ, 15 ਤੋਂ ਜਿਹੜਾ ਮਰਜ਼ੀ ਜ਼ਿਲ੍ਹਾ ਲਾ ਲੇ, ਪਰ ਮੈਂ ਆਪ ਹੀ ਜਾ ਕੇ ਚੈੱਕ ਕਰੂੰਗਾ।